ਸ਼੍ਰੀ ਗੁਰੂ ਅੰਗਦ ਦੇਵ ਜੀ ਦਾ ਆਰੰਭਿਕ ਜੀਵਨ। ਭਾਈ ਲਹਿਣਾ ਜੀ, ਜੋ ਬਾਅਦ ਵਿੱਚ ਗੁਰੂ ਅੰਗਦ ਦੇਵ ਜੀ ਸਿੱਖਾਂ ਦੇ ਦੂਜੇ ਗੁਰੂ, ਦਾ ਜਨਮ ਮਾਤੇ ਦੀ ਸਰਾਂ, ਤਹਿਸੀਲ ਮੁਕਤਸਰ, ਜ਼ਿਲ੍ਹਾ ਫਿਰੋਜ਼ਪੁਰ ਵਿੱਚ ਹੋਇਆ। ਜਨਮ ਤਿਥੀ ਬਾਰੇ ਇਤਿਹਾਸਕਾਰ ਵਿੱਚ ਕਾਫੀ ਮਤਭੇਦ ਹਨ। ਗੁਰਦੁਆਰਿਆਂ ਵਿੱਚ ਆਪ ਜੀ ਦਾ ਜਨਮ ਵਿਸਾਖ ਸੁਦੀ 1 ਨੂੰ ਮਨਾਇਆ ਜਾਂਦਾ ਹੈ, ਪਰ ਨਵੀਨ ਖੋਜ ਅਨੁਸਾਰ ਆਪ ਜੀ ਦੀ ਜਨਮ ਤਿਥੀ ਵਿਸਾਖ ਵਦੀ 1 ਸੰਮਤ 1561 ਬਿਕਰਮੀ ਜਾਂ 31 ਮਾਰਚ 1504 ਮੰਨਿਆ ਗਿਆ ਹੈ। ਭਾਈ ਲਹਿਣਾ ਜੀ ਦੇ ਪਿਤਾ ਦਾ ਨਾਂ ਬਾਬਾ ਫੇਰੂ ਮੱਲ ਅਤੇ ਮਾਤਾ ਦਾ ਨਾਂ ਦਇਆ ਸੀ। ਬਾਬਾ ਫੇਰੂ ਮੱਲ ਇੱਕ ਪੜ੍ਹੇ ਲਿਖੇ ਵਿਅਕਤੀ ਸਨ। ਉਹ ਮੁਸਲਮਾਨ ਹੁਕਮਰਾਨ ਕੋਲ ਮੁਨਸ਼ੀ ਦਾ ਕੰਮ ਕਰਦੇ ਸਨ। ਉਹ ਗਰੀਬਾਂ ਦੀ ਹਰ ਵੇਲੇ ਮਦਦ ਕਰਦੇ ਸਨ। ਅੱਛੇ ਵਿਵਹਾਰ ਕਰਕੇ ਉਹ ਆਪਣੇ ਇਲਾਕੇ ਵਿੱਚ ਪ੍ਰਸਿੱਧ ਸਨ। ਲੋਕ ਉਹਨਾਂ ਦੀ ਬਹੁਤ ਇੱਜ਼ਤ ਕਰਦੇ ਸਨ। ਬਾਬਾ ਫੇਰੂ ਮੱਲ ਇੱਕ ਧਾਰਮਿਕ ਵਿਚਾਰਾਂ ਵਾਲੇ ਵਿਅਕਤੀ ਸਨ। ਆਪ ਦੇਵੀ ਦੁਰਗਾ ਦੇ ਭਗਤ ਸਨ। ਉਹਨਾਂ ਦੇ ਘਰ ਵਿੱਚ ਦੇਵੀ ਦੁਰਗਾ ਦਾ ਇੱਕ ਅਲੱਗ ਕਮਰਾ ਬਣਿਆ ਹੋਇਆ ਸੀ, ਜਿੱਥੇ ਉਹ ਦੇਵੀ ਦੁਰਗਾ ਦੇ ਗੁਣ ਗਾਉਂਦੇ ਸਨ। ਪਿੰਡ ਦੇ ਲੋਕ ਭਾਈ ਲਹਿਣਾ ਜੀ ਦੇ ਜਨਮ ਤੋਂ ਬਹੁਤ ਖੁਸ਼ ਹੋਏ। ਸਾਰੇ ਇਕੱਠੇ ਹੋ ਕੇ ਬਾਬਾ ਫੇਰੂ ਮੱਲ ਦੇ ਘਰ ਉਹਨਾਂ ਦੇ ਬੱਚੇ ਨੂੰ ਵਧਾਈ ਦੇਣ ਗਏ। ਉੱਥੇ ਸਭ ਨੇ ਮਿਲ ਕੇ ਦੇਵੀ ਦੁਰਗਾ ਦਾ ਗੁਣਗਾਨ ਗਾਇਆ ਅਤੇ ਦੇਵੀ ਦੁਰਗਾ ਦਾ ਸ਼ੁਕਰੀਆ ਅਦਾ ਕੀਤਾ। ਬਾਬਾ ਭਾਈ ਲਹਿਣਾ ਆਪਣੀ ਉਮਰ ਦੇ ਬਾਲਕਾਂ ਤੋਂ ਬਹੁਤ ਅਲੱਗ ਸਨ। ਬਾਬਾ ਫੇਰੂ ਮੱਲ ਨੇ ਭਾਈ ਲਹਿਣਾ ਨੂੰ ਅੱਛਾ ਪੜ੍ਹਾਇਆ ਲਿਖਾਇਆ ਸੀ। ਭਾਈ ਲਹਿਣਾ ਨੂੰ ਹਿਸਾਬ ਕਿਤਾਬ, ਪਰਸ਼ੀਅਨ, ਸੰਸਕ੍ਰਿਤ ਭਾਸ਼ਾ ਦਾ ਵੀ ਗਿਆਨ ਸੀ। ਬੀਬੀ ਸਬਰਾਈ ਬਾਬਾ ਫੇਰੂ ਮੱਲ ਜੀ ਦੀ ਭੈਣ ਸੀ, ਜੋ ਤਰਨਤਾਰਨ ਲਾਗੇ ਖਡੂਰ ਸਾਹਿਬ ਵਿਖੇ ਵਿਆਹੀ ਹੋਈ ਸੀ। ਖਡੂਰ ਸਾਹਿਬ ਦੇ ਨੇੜੇ ਇੱਕ ਪਿੰਡ ਸੰਘਰ ਦਾ ਨਾਂ ਦਾ ਸੀ। ਬੀਬੀ ਸਬਰਾਈ ਨੇ ਭਾਈ ਲਹਿਣਾ ਜੀ ਦਾ ਰਿਸ਼ਤਾ ਪਿੰਡ ਸੰਘਰ ਦੇ ਸ਼੍ਰੀ ਦੇਵੀ ਚੰਦ ਦੀ ਸਪੁੱਤਰੀ ਖੀਵੀ ਨਾਲ ਕਰਵਾ ਦਿੱਤਾ। ਕੁਝ ਸਮਾਂ ਬਾਅਦ ਬਾਬਾ ਫੇਰੂ ਮੱਲ ਤੇ ਮੁਸਲਿਮ ਹੁਕਮਰਾਨ ਦੇ ਵਿੱਚ ਦਾ ਰਿਸ਼ਤਾ ਵਿਗੜਨ ਲੱਗਿਆ, ਤਾਂ ਬਾਬਾ ਫੇਰੂ ਮੱਲ ਸੰਘਰ ਪਿੰਡ ਜਾ ਕੇ ਵਸ ਗਏ। ਘਰ ਦਾ ਧਾਰਮਿਕ ਵਾਤਾਵਰਨ ਦਾ ਭਾਈ ਲਹਿਣਾ ਜੀ ਉੱਪਰ ਬਹੁਤ ਪ੍ਰਭਾਵ ਹੋਇਆ। ਉਹ ਵੀ ਛੋਟੀ ਉਮਰ ਤੋਂ ਹੀ ਧਰਮ ਭਾਵ ਵਾਲੇ ਅਤੇ ਦੇਵੀ ਦੇ ਉਪਾਸਕ ਬਣ ਗਏ। ਵਿਆਹ ਤੋਂ ਉਪਰੰਤ ਭਾਈ ਲਹਿਣਾ ਜੀ ਦੇ ਘਰ ਚਾਰ ਸੰਤਾਨਾਂ ਹੋਈਆਂ, ਦੋ ਪੁੱਤਰ ਦਾਸੂ ਜੀ ਅਤੇ ਦਾਤੂ ਜੀ ਅਤੇ ਦੋ ਪੁੱਤਰੀਆਂ ਬੀਬੀ ਅਮਰੋ ਅਤੇ ਬੀਬੀ ਅਨੋਖੀ। ਬਾਬਾ ਫੇਰੂ ਮੱਲ ਜੀ ਦੇਵੀ ਭਗਤਾਂ ਦੇ ਮੁਖੀ ਸਨ। ਉਹ ਹਰ ਸਾਲ ਭਗਤਾਂ ਦਾ ਜੱਥਾ ਲੈ ਕੇ ਦੇਵੀ ਦੇ ਦਰਸ਼ਨ ਲਈ ਜਵਾਲਾਮੁਖੀ ਜਾਣ ਲੱਗੇ। ਕਈ ਵਾਰ ਭਾਈ ਲਹਿਣਾ ਜੀ ਵੀ ਉਹਨਾਂ ਨਾਲ ਜਾਂਦੇ ਸਨ। ਭਾਈ ਲਹਿਣਾ ਜੀ ਦੇ ਪਿਤਾ ਦਾ ਦੇਹਾਂਤ ਤੋਂ ਬਾਅਦ ਉਹ ਸਾਰੇ ਜੱਥੇ ਨੂੰ ਨਾਲ ਲੈ ਕੇ ਜਵਾਲਾਮੁਖੀ ਦੇ ਮੰਦਰ ਜਾਂਦੇ ਸਨ, ਲੇਕਿਨ ਮੰਦਰ ਦੇ ਦਰਸ਼ਨ ਦੇ ਬਾਵਜੂਦ ਵੀ ਉਹਨਾਂ ਦੇ ਮਨ ਨੂੰ ਚੈਨ ਨਹੀਂ ਸੀ ਮਿਲਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।